ਇੱਕ ਰੈਸਟੋਰੈਂਟ ਦੇ ਵਿੱਚ ਜਦੋਂ ਪੁਲਿਸ ਰੇਡ ਮਾਰਦੀ ਹੈ, ਉਸ ਤੇ Video ਬਣਾਈ ਜਾਂਦੀ ਹੈ। Video ਵਾਇਰਲ ਹੋਣ ਤੋਂ ਬਾਅਦ ਮਾਮਲਾ ਤੂਲ ਫੜ ਲੈਂਦਾ ਹੈ ਅਤੇ ਮਾਮਲੇ ਦੇ ਉੱਪਰ ਕਈ ਤਰ੍ਹਾਂ ਦੇ ਬਿਆਨ ਆਣੇ ਸ਼ੁਰੂ ਹੋ ਜਾਂਦੇ ਨੇ। ਜੀ ਹਾਂ, ਮਾਮਲਾ ਮੋਗਾ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਜ਼ਾਇਕਾ ਨਾਮ ਦੇ ਇੱਕ ਰੈਸਟੋਰੈਂਟ ਤੇ ਪੁਲਿਸ ਨੇ ਰੇਡ ਮਾਰੀ। ਪੁਲਿਸ ਨੇ ਕਿਹਾ ਹੈ ਕਿ ਰੈਸਟੋਰੈਂਟ ਦੇ ਮਾਲਕ ਦੇ ਵੱਲੋਂ ਗਾਹਕਾਂ ਨੂੰ ਬਿਨਾਂ ਲਾਇਸੈਂਸੀ ਸ਼ਰਾਬ ਜਿਹੜੀ ਕਿ ਵਰਤੀ ਜਾ ਰਹੀ ਸੀ, ਜਿਸ ਦੇ ਸੰਬੰਧ ਦੇ ਵਿੱਚ ਉਹਨਾਂ ਰੇਡ ਮਾਰੀ ਹੈ। ਮਾਮਲਾ ਉਦੋਂ ਤੂਲ ਫੜ ਲੈਂਦਾ ਹੈ ਜਦੋਂ ਇਸ ਦੀ Video ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ। ਦੱਸਦੀ ਹੈ ਕਿ ਹੁਣ ਮਾਲਕ ਦਾ ਇਸ ਮਾਮਲੇ ਤੇ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। ਮਾਲਕ ਨੇ ਆਰੋਪ ਥਾਣਾ ਸਾਊਥ ਸਿਟੀ ਦੀ ਪੁਲਿਸ ਅਧਿਕਾਰੀਆਂ ਤੇ ਪੁਲਿਸ ਕਰਮਚਾਰੀਆਂ ਤੇ ਲਗਾਏ ਨੇ। ਉਹਨਾਂ ਕਿਹਾ ਕਿ ਇਹਨਾਂ ਦੇ ਵੱਲੋਂ ਉਹਨਾਂ ਦੇ ਰੈਸਟੋਰੈਂਟ ਤੋਂ ਖਾਣਾ ਮੰਗਵਾਇਆ ਜਾਂਦਾ ਹੈ ਤੇ ਮੁਫਤ ਖਾਣਾ ਕਈ ਵਾਰ ਉਹ ਭੇਜ ਵੀ ਚੁੱਕੇ ਨੇ, ਪਰ ਜਦੋਂ ਉਹਨਾਂ ਨੇ ਪੈਸਿਆਂ ਦੀ ਮੰਗ ਕੀਤੀ ਤਾਂ ਪੁਲਿਸ ਦੇ ਵੱਲੋਂ ਉਹਨਾਂ ਦੇ ਰੈਸਟੋਰੈਂਟ ਤੇ ਰੇਡ ਮਾਰੀ ਗਈ। ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ ਤੇ ਬੀਤੇ ਪੱਚੀ ਦਸੰਬਰ ਨੂੰ ਉਹਨਾਂ ਦੇ ਰੈਸਟੋਰੈਂਟ ਤੇ ਰੇਡ ਮਾਰੀ ਜਾ ਰਹੀ ਹੈ। ਪੁਲਿਸ ਰੈਸਟੋਰੈਂਟ ਦੇ ਮਾਲਕ ਦਾ ਕਹਿਣਾ ਹੈ ਕਿ ਬਿਨਾਂ ਐਕਸਾਈਜ਼ ਵਿਭਾਗ ਤੋਂ ਰੈਸਟੋਰੈਂਟ ਦੇ ਮੁਲਾਜ਼ਮ ਅਤੇ ਗਾਹਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਸ ਮਾਮਲੇ 'ਚ ਜੋ ਜਾਣਕਾਰੀ ਸਾਹਮਣੇ ਆਈ ਹੈ, ਮਾਲਕ ਚੰਦਰਕਾਂਤ ਸਿੰਗਲਾ ਨੇ ਦਿੱਤੀ ਹੈ। ਉਹਨਾਂ ਨੇ ਦੱਸਿਆ ਕਿ ਦਰਅਸਲ ਥਾਣਾ ਸਾਊਥ ਸਿਟੀ ਦੇ ਕੁਝ ਮੁਲਾਜ਼ਮ ਨੇ ਜਿਹੜੇ ਕਿ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ। ਹਮੇਸ਼ਾ ਉਹਨਾਂ ਦੇ ਵੱਲੋਂ ਚਿਕਨ ਅਤੇ ਹੋਰ ਸਮਾਨ ਖਾਣ ਪੀਣ ਦੇ ਲਈ ਪੈਕਿੰਗ ਕਰਕੇ ਮੰਗਵਾਇਆ ਜਾਂਦਾ ਹੈ ਤੇ ਉਹਨਾਂ ਕਈ ਵਾਰ ਉਹ ਸਮਾਨ ਭੇਜਿਆ ਵੀ ਹੈ। ਉਹਨਾਂ ਕਿਹਾ ਕਿ ਮਹਿੰਗਾਈ ਦਾ ਜ਼ਮਾਨਾ ਹੋਣ ਦੇ ਕਾਰਨ ਸਮਾਨ ਮਹਿੰਗਾ ਹੈ ਤੇ ਅਚਾਨਕ ਹੀ ਉਹਨਾਂ ਨੇ ਇੱਕ ਦਿਨ ਪੈਸਿਆਂ ਦੀ ਮੰਗ ਕਰ ਲਿੱਤੀ, ਜਿਸ ਤੋਂ ਬਾਅਦ ਇਹ ਪੁਲਿਸ ਮੁਲਾਜ਼ਮ ਗੁੱਸਾ ਹੋ ਜਾਂਦੇ ਨੇ ਤੇ ਇਸੇ ਨੂੰ ਆਧਾਰ ਬਣਾ ਕੇ ਉਹਨਾਂ ਦੇ ਰੈਸਟੋਰੈਂਟ ਤੇ ਰੇਡ ਕੀਤੀ ਗਈ ਹੈ ਅਤੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਉਧਰ ਹੀ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਨੂੰ ਹੁਣ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆਇਆ ਜਾਵੇਗਾ। ਦੱਸਦੇ ਕਿ ਇਸ ਮੌਕੇ ਜਾਣਕਾਰੀ ਦਿੰਦੇ ਹੋਏ ਰੈਸਟੋਰੈਂਟ ਮਾਲਕ ਨੇ ਇਹ ਵੀ ਆਰੋਪ ਲਗਾਇਆ ਕਿ ਸਤਾਈ ਦਸੰਬਰ ਨੂੰ ਮਾਮਲੇ ਦੀ ਸਮੁੱਚੀ ਵੀਡੀਓਗ੍ਰਾਫੀ ਸਮੇਤ ਜ਼ਿਲ੍ਹਾ ਪੁਲਿਸ ਪ੍ਰਭਾਰੀ ਨੂੰ ਸ਼ਿਕਾਇਤ ਵੀ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਮਾਮਲੇ ਨੂੰ ਥਾਣਾ ਪ੍ਰਭਾਰੀ ਤੇ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆਇਆ ਜਾਵੇਗਾ। ਇਨਸਾਫ ਮਿਲਣ ਦੀ ਉਹਨਾਂ ਗੁਹਾਰ ਲਗਾਈ ਹੈ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਉਧਰ ਹੀ ਦੂਜੇ ਪਾਸੇ ਥਾਣਾ ਸਾਊਥ ਸਿਟੀ ਦੇ ਪ੍ਰਭਾਰੀ ਗੁਰਜਿੰਦਰਪਾਲ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾਏਗੀ, ਜੋ ਵੀ ਬਣਦੀ ਕਾਰਵਾਈ ਹੋਏਗੀ, ਜੋ ਦੋਸ਼ੀ ਪਾਇਆ ਗਿਆ ਉਸ ਤੇ ਕੀਤੀ ਜਾਏਗੀ। ਉਹਨਾਂ ਨੇ ਇਸ ਮਾਮਲੇ ਤੇ ਕੋਈ ਵੀ ਜ਼ਿਆਦਾ ਟਿੱਪਣੀ ਨਹੀਂ ਕੀਤੀ ਹੈ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਕਰਨ ਖੱਟਰ ਹੈ ਜੀ।
ਸਰ, ਬੀਤੇ ਦਿਨੀ ਜਾਇਕੇ ਦੇ ਵਿੱਚ ਇੱਕ ਵਿਵਾਦ ਸਾਹਮਣੇ ਆਇਆ, ਕੋਈ ਪੁਲਿਸ ਅਧਿਕਾਰੀ ਵੱਲੋਂ ਤੁਹਾਨੂੰ ਥ੍ਰੈਟ ਵਗੈਰਾ ਕੀਤਾ ਗਿਆ ਜਦੋਂ ਤੁਸੀਂ ਇੱਥੇ ਬੈਠੇ ਸੀ, ਕੀ ਮਾਮਲਾ ਕੀ ਹੋਇਆ ਸੀ?
ਆਹ ਸਰ, ਅਸੀਂ ਤਾਂ ਅੰਦਰ ਬੈਠੇ ਸੀ, ਖਾਣਾ ਵਾਣਾ ਖਾ ਰਹੇ ਸੀਗੇ ਤੇ ਇਨ ਡਿਊਰਿੰਗ ਉਹ ਅਫਸਰ ਆਏ ਹੈ ਤੇ ਉਹਨਾਂ ਨੇ ਆ ਕੇ Video ਰਿਕਾਰਡਿੰਗ ਸ਼ੁਰੂ ਕਰਤੀ। ਅਸੀਂ ਕੁਝ ਨਹੀਂ ਬੋਲੇ, ਅਸੀਂ ਉਹਨਾਂ ਨੂੰ ਵਾਚ ਕਰਦੇ ਰਹੇ, ਦੇਖਦੇ ਰਹੇ। ਉਸ ਤੋਂ ਬਾਅਦ ਅਸੀਂ ਬਾਹਰ ਆਏ ਹਾਂ। ਬਾਹਰ ਆ ਕੇ ਉਹਨਾਂ ਨੇ ਡੀਵੀਆਰ ਵਗੈਰਾ ਲੱਭਿਆ। ਸਾਡਾ ਤਾਂ ਕੋਈ ਲੈਣਾ ਦੇਣਾ ਸੀਗਾ ਨਹੀਂ, ਅਸੀਂ ਤਾਂ ਖਾਣਾ ਖਾਣ ਆਏ ਸੀਗੇ ਜੀ। ਤੇ ਉਹ ਕਹਿੰਦੇ, ਦੇਖੋ ਜੀ, ਓਨਰ ਭੱਜ ਗਿਆ ਤੇ ਤੁਸੀਂ ਇੱਥੇ ਖੜ੍ਹੇ ਹੋ, ਇਹ ਅੱਜ ਤੋਂ ਬਾਅਦ ਤੁਸੀਂ ਇੱਥੇ ਆਉਣਾ ਨਹੀਂ ਹੈ, ਤੁਸੀਂ ਬਿਲਕੁਲ ਨਹੀਂ ਆਉਣਾ ਜੀ, ਇੱਥੇ ਆਉਣਾ ਬੰਦ ਕਰੋ, ਤੁਸੀਂ ਜਾਣਾ ਹੈ ਕਿਸੇ ਹੋਰ ਹੋਟਲ 'ਚ, ਰੈਸਟੋਰੈਂਟ 'ਚ ਜਾਓ। ਤੇ ਅਸੀਂ ਫਿਰ ਚੁੱਪਚਾਪ ਕਰਕੇ ਇੱਥੋਂ ਚਲੇ ਗਏ।
ਕੋਈ Video ਵਗੈਰਾ ਵੀ ਬਣਾਈ ਉਹਨਾਂ ਨੇ ਤੁਹਾਡੀ ਕੋਈ ਇਸ ਤਰ੍ਹਾਂ ਦੀ ਕੋਈ?
ਸਰ, Video ਬਣਾਈ ਸੀਗੀ, ਇੱਕ ਇੱਕ ਗਾਹਕ ਬੈਠਾ ਸੀਗਾ ਦੂਸਰੇ ਟੇਬਲ ਤੇ, ਅਸੀਂ ਉਹਨਾਂ ਨੂੰ ਨਹੀਂ ਜਾਣਦੇ ਤੇ ਉਹਦੀ Video ਬਣਾਈ ਸੀ। ਉਹਨੇ ਕੁਐਸਚਨ ਪੁੱਟ ਕੀਤਾ, ਸਰ ਤੁਸੀਂ ਇਹ ਕਿਉਂ ਬਣਾ ਰਹੇ ਹੋ? ਉਹਨੇ ਕਿਹਾ ਜੀ ਇੱਥੇ ਐਲ ਵਨ ਨਹੀਂ ਹੈ, ਤੁਸੀਂ ਇੱਥੇ ਕਿਵੇਂ ਬੈਠੇ ਹੋ, ਕਿਵੇਂ ਡਰਿੰਕ ਕਰ ਰਹੇ ਹੋ ਜਾਂ ਕਿਵੇਂ ਕਰ ਰਹੇ ਹੋ? ਤੇ ਉਹਨਾਂ ਨੇ ਅੱਗੋਂ ਜਵਾਬ ਦਿੱਤਾ ਕਿ ਤੁਸੀਂ ਇੱਥੋਂ ਖੜੇ ਹੋ। ਉਹਨੇ ਕਿਹਾ ਜੀ ਓਨਰ ਨਾਲ ਗੱਲ ਕਰੋ, ਸਾਡੇ ਨਾਲ ਗੱਲ ਕਿਉਂ ਕਰ ਰਹੇ ਹੋ? ਉਹ ਕਹਿੰਦਾ ਮੈਂ ਤਾਂ ਤੇਰੀ Video ਬਣਾਊਂਗਾ। ਉਸ ਤੋਂ ਉਹਨਾਂ ਨਾਲ ਵੀ ਬਹਿਸ ਕਾਫੀ ਹੋਈ ਤੇ ਅਸੀਂ ਚੁੱਪ ਕਰ ਗਏ, ਅਸੀਂ ਚੁੱਪ ਕਰਕੇ ਚਲੇ ਗਏ।
ये क्या नाम क्या आपका?
मेरा नाम कुंदन कुमार।
कुंदन जी, पच्चीस तारीख को यहाँ पे एक सिविलियन में आए थे और एक पुलिस वर्दी में आए थे, क्या बात हुई थी सारी? आप यहाँ के थे वहाँ?
हाँ जी, मैं मौजूद यहीं पर थे। उनके बाद मैं सर्विस कर रहा था अंदर।
क्या हुआ क्या?
उनके बाद वो अंदर आया तो पहले तो Video बनाया सारे अंदर में। मैं कस्टमर को बनाया, दो टेबल लगा हुआ था और कस्टमर से बदसलूकी करने लगा। उसके बाद उन दोनों में बकझक हो गया और बोला मालिक तेरा किधर गया है, बाबू थोड़ा कोई काम से उधर चला गया था। उनके बाद बोला तेरा मालिक किधर भाग गया है, उन लोग क्यों काम यहाँ पर कर रहा है। और सारे सारे बंदा को गाड़ी में बैठा लिया। उनके बाद बोला कि तुम लोग यहाँ पर काम नहीं कर सकते हो, जब तेरा मालिक हट गया यहाँ से तो काम नहीं करोगे यहाँ पर। और हम लोग को गाड़ी में बैठा लिया ज़बरदस्ती। बस जब बोला अगर काम करेगा तो यहाँ पर मारूंगा।
क्या कहा था उन्होंने?
जब अगर गाड़ी में बैठा लिया उनके बोला आज से यहाँ पर काम करोगे बस मैं मारूंगा, तमंचा लगाऊंगा।
किस बात को लेकर झगड़ा हुआ? पहले भी कभी हुआ ये?
नहीं, ये बात कभी नहीं हुआ। फर्स्ट बार पहले सिविल ड्रेस में आया था और एक ड्रेस में आया था।
और क्या कह रहा था? और क्या कह रहा था यहाँ पे आके?
ये बोला था सारे स्टाफ को कोई काम नहीं कर सकता है, अपना दूसरा मालक खोज ला।
गाली गलौज किया आपको?
गाली गलौज किया।
ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਚੰਦਰਕਾਂਤ ਸਿੰਗਲਾ ਅਲਾਇਸ ਕਾਲਾ।
ਸਰ, ਬੀਤੇ ਦਿਨ ਤੁਹਾਡੇ ਰੈਸਟੋਰੈਂਟ ਤੇ, ਤੁਹਾਡੇ ਇੱਕ ਰੈਸਟੋਰੈਂਟ ਹੈ ਮੋਗਾ ਦੇ ਵਿੱਚ, ਬੀਤੇ ਦਿਨ ਪੁਲਿਸ ਵਾਲੇ ਆਉਂਦੇ ਆ, ਤੁਹਾਡੇ ਨਾਲ ਕੀ ਬਦਸਲੂਕੀ ਕੀਤੀ ਨੇ, ਦੋ ਜਾਣਕਾਰੀ ਸਰ।
ਉਹ ਸਰ ਗੱਲ ਇਸ ਤਰ੍ਹਾਂ ਹੈ ਵੀ ਇੱਥੇ ਸਿਟੀ ਟੂ ਦੇ ਵਿੱਚ ਮੁਨਸ਼ੀ ਹੈ ਗੁਰਤੇਜ ਸਿੰਘ, ਉਹਦੇ ਨਾਲ ਇੱਕ ਅਸਿਸਟੈਂਟ ਹੈ ਜਾਂ ਹੌਲਦਾਰ ਹੈ ਤਰਨਦੀਪ ਸਿੰਘ। ਇਹ ਮੈਥੋਂ ਟੈਲੀਫੋਨ 'ਤੇ ਅਕਸਰ ਹੀ ਸਮਾਨ ਮੰਗਵਾਉਂਦੇ ਆ ਅਤੇ ਮੈਨੂੰ ਕਹਿੰਦੇ ਵੀ ਪੈਸੇ ਨਹੀਂ ਦੇਣੇ ਅਸੀਂ। ਜੇ ਮੈਂ ਇਹਨਾਂ ਨੂੰ ਕਿਹਾ ਵੀ ਪੇਡ ਹੁੰਦਾ ਤਾਂ ਇਹਨਾਂ ਨੇ ਤਕਲੀਫ ਮੰਨੀ ਉਸ ਗੱਲ ਦੀ ਵੀ ਤੂੰ ਸਾਡੇ ਤੋਂ ਪੈਸੇ ਮੰਗਦਾ। ਇਹਨਾਂ ਨੇ ਮੈਨੂੰ ਟੈਲੀਫੋਨ 'ਤੇ ਧਮਕੀਆਂ ਵਗੈਰਾ ਵੀ ਦਿੰਦੇ ਰਹੇ। ਪੰਜ ਸੱਤ ਦਸ ਦਿਨ ਪਹਿਲਾਂ ਇਹਨਾਂ ਨੇ ਇੱਕ ਬੰਦਾ ਭੇਜਿਆ ਵੀ ਅਸੀਂ ਔਡਰ ਦਿੱਤਾ, ਜਦ ਕਿ ਮੇਰੇ ਕੋਲ ਕੋਈ ਔਡਰ ਨਹੀਂ ਸੀ ਆਇਆ ਇਹਨਾਂ ਦਾ। ਉਹ ਬੰਦੇ ਨੇ, ਇਹਨਾਂ ਦਾ ਜਿਹੜਾ ਬੰਦਾ ਆਇਆ ਸੀ, ਉਹਨੇ ਆਪਦੇ ਫੋਨ ਤੋਂ ਇਹਨਾਂ ਨਾਲ ਗੱਲ ਕਰਾਈ। ਇਹਨਾਂ ਨੇ ਮੈਨੂੰ ਫੋਨ 'ਤੇ ਫਿਰ ਧਮਕੀਆਂ ਦਿੱਤੀਆਂ ਵੀ ਅਸੀਂ ਤੁਹਾਨੂੰ ਫੋਨ ਔਡਰ ਦਿੱਤਾ। ਮੈਂ ਕਿਹਾ ਜੀ ਤੁਸੀਂ ਮੈਨੂੰ ਔਡਰ ਨਹੀਂ ਦਿੱਤਾ, ਤੁਸੀਂ ਕਿਹੜੇ ਨੰਬਰ 'ਤੇ ਔਡਰ ਦਿੱਤਾ ਤੁਸੀਂ ਮੈਨੂੰ ਦੱਸੋ। ਇਹਨਾਂ ਨੇ ਜਿਹੜਾ ਉਹ ਨੰਬਰ ਦੱਸਿਆ, ਉਹ ਨੰਬਰ ਮੇਰਾ ਨਹੀਂ ਸੀਗਾ। ਮੈਂ ਇਹਨਾਂ ਨੂੰ ਕਿਹਾ ਜੀ, ਮੈਂ ਕਿਹਾ ਤੁਸੀਂ ਇਸ ਨੰਬਰ 'ਤੇ ਔਡਰ ਕੀਤਾ, ਤੁਸੀਂ ਉਸ ਨੰਬਰ 'ਤੇ ਕਰਕੇ ਦੁਬਾਰਾ ਪੁੱਛੋ ਉਹਨਾਂ ਨੂੰ। ਅਤੇ ਮੈਨੂੰ ਇਹਨਾਂ ਨੇ ਉੱਤੋਂ ਧਮਕੀਆਂ ਦੇਣੀਆਂ ਸ਼ੁਰੂ ਕੀਤੀਆਂ, ਅਸੀਂ ਸਮੁੱਚੀ ਸਟਾਫ ਤੋਂ ਬੋਲਦੇ ਹਾਂ ਜੀ, ਤਿੰਨ ਮਹੀਨੇ ਹੋ ਗਏ ਤੁਹਾਨੂੰ ਕੋਈ ਵਗਾਰ ਨਹੀਂ ਪਾਈ। ਮੈਂ ਕਿਹਾ ਜੀ ਇਹ ਤਾਂ ਕੋਈ ਧਮਕੀ, ਤੁਸੀਂ ਥ੍ਰੈਟ ਕਰਦੇ ਮੈਨੂੰ। ਨਹੀਂ, ਅਸੀਂ ਤਾਂ ਰੈਸਟੋਰੈਂਟ ਬੰਦ ਕਰਾ ਦਿਆਂਗੇ।
ਤੇ ਇੱਦਾਂ ਦੀ ਇਹਨਾਂ ਨੇ, ਮੈਂ ਕਿਹਾ ਚਲੋ ਕੋਈ ਗੱਲ ਨਹੀਂ ਜੀ। ਤੇ ਪਰਸੋਂ ਇਹਨਾਂ ਨੇ ਪੱਚੀ ਤਰੀਕ ਰਾਤ ਨੂੰ ਆ ਕੇ ਦੋਨਾਂ ਜਣਿਆਂ ਨੇ, ਪਹਿਲਾਂ ਤਰਨਦੀਪ ਸਿੰਘ ਸਿਵਲ ਦੇ ਵਿੱਚ ਸੀਗਾ, ਉਹ ਅੰਦਰ ਆਉਂਦਾ, ਅੰਦਰ ਆ ਕੇ ਦੇਖ ਕੇ ਉਹ ਤੇ ਟੈਲੀਫੋਨ ਕਰਦਾ ਤੇ ਬਾਹਰੋਂ ਕਾਰ ਚੋਂ ਮੁੰਸ਼ੀ ਗੁਰਤੇਜ ਸਿੰਘ ਯੂਨੀਫਾਰਮ ਦੇ ਵਿੱਚ ਸੀਗਾ, ਉਹ ਅੰਦਰ ਆਉਂਦਾ। ਇਹਨਾਂ ਨੇ ਅੰਦਰ ਆ ਕੇ ਮੇਰੇ ਗਾਹਕਾਂ ਨਾਲ ਬਦਸਲੂਕੀ ਕੀਤੀ, ਗਾਲੀ ਗਲੋਚ ਕੀਤਾ ਤੇ ਮੈਨੂੰ ਵੀ ਇਹਨਾਂ ਨੇ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ। ਇਹ ਜਦੋਂ ਅੰਦਰ ਗਏ, ਮੈਂ ਉੱਥੋਂ ਚਲਾ ਗਿਆ ਤੇ ਇਹਨਾਂ ਨੇ ਮੇਰੀ ਲੇਬਰ ਨਾਲ ਬਦਸਲੂਕੀ ਕੀਤੀ, ਮੇਰੀ ਫਰੋਲਾ ਫਰਾਲੀ ਕੀਤੀ, ਮੇਰਾ ਡੀ ਵੀ ਆਰ ਲੱਭਿਆ ਪੂਰਾ ਇਹਨਾਂ ਨੇ। ਉਹਦਾ ਕੀ ਪਰਪਸ ਸੀ ਡੀ ਵੀ ਆਰ ਲੱਭਣ ਦਾ, ਮੈਨੂੰ ਨਹੀਂ ਪਤਾ ਆ, ਉਹ ਇਹ ਜਵਾਬ ਦੇਣਗੇ। ਤਾਂ ਬਾਅਦ 'ਚ ਇਹਨਾਂ ਨੇ ਮੇਰੇ ਲੇਬਰ ਨੂੰ, ਮੇਰੇ ਗਾਹਕਾਂ ਨੂੰ ਥ੍ਰੈਟ ਕੀਤਾ ਵੀ ਤੁਸੀਂ ਇੱਥੇ ਨਹੀਂ ਆਉਣਾ। ਲੇਬਰ ਨੂੰ ਕਿਹਾ ਤੁਸੀਂ ਇੱਥੇ ਕੰਮ ਨਹੀਂ ਕਰਨਾ, ਤੁਸੀਂ ਕਿਤੇ ਹੋਰ ਕੰਮ ਕਰੋ। ਉਹਨਾਂ ਨੂੰ ਬਾਹਰ ਲਿਜਾ ਕੇ ਇਹਨਾਂ ਨੇ ਕਾਰ ਦੇ ਵਿੱਚ ਬਿਠਾਇਆ, ਮੁੜ ਕੇ ਇਹਨਾਂ ਨੇ ਲਾਹ ਤਾ, ਫਿਰ ਇਹ ਚਲੇ ਗਏ।
ਮੇਨ ਕਿਸ ਗੱਲ ਨੂੰ ਲੈ ਕੇ ਸਾਰਾ ਕੁਝ ਹੋਇਆ ਸੀ?
ਇਹ ਸਾਰਾ ਜੀ ਸਮਾਨ ਫ੍ਰੀ ਮੰਗਦੇ ਮੇਥੋਂ ਤੇ ਤੁਸੀਂ ਵੀ ਮੈਨੂੰ ਬਿਨਾਂ ਪੈਸੇ ਤੋਂ ਸਮਾਨ ਦਿਓ ਸਾਨੂੰ, ਜਿਹੜਾ ਮੈਂ ਇਹਨਾਂ ਨੂੰ ਮਨਾ ਕੀਤਾ ਵੀ ਮੈਂ ਬਿਨਾਂ ਪੈਸੇ ਤੋਂ ਸਮਾਨ ਨਹੀਂ ਦੇ ਸਕਦਾ।
ਇਸ ਸੰਬੰਧੀ ਤੁਸੀਂ ਕਿਸੇ ਨਾਲ ਹਾਈ ਅਧਿਕਾਰੀਆਂ ਨਾਲ ਮਿਲੇ ਵੀ ਹੋ, ਕਿਸੇ ਨਾਲ ਗੱਲਬਾਤ ਕੀਤੀ ਜੀ?
ਨਹੀਂ, ਹਾਇਰ ਕੁਛ ਲਈ ਐਕਚੁਅਲੀ ਛੁੱਟੀਆਂ ਚੱਲ ਰਹੀਆਂ ਤੇ ਇਸ ਕਰਕੇ ਜਿਹੜੇ ਹਾਇਰ ਆਫੀਸਰ ਆ ਉਹ ਆਫਿਸ ਦੇ ਵਿੱਚ ਅਵੇਲੇਬਲ ਨਹੀਂ ਹੈਗੇ।
ਇਸ ਸੰਬੰਧੀ ਕੋਈ ਪੁਲਿਸ ਅਧਿਕਾਰੀ ਨਾਲ ਮਿਲੇ ਵੀ ਹੋ, ਗੱਲਬਾਤ?
ਨਹੀਂ ਜੀ, ਮੈਂ ਐਸ ਐਸ ਪੀ ਸਾਹਿਬ ਨੂੰ ਮਿਲੂੰਗਾ ਇਸ ਸੰਬੰਧੀ ਤੇ ਉਹਨਾਂ ਅੱਗੇ ਮੈਂ ਫਰਿਆਦ ਗੁਜ਼ਾਰਿਸ਼ ਵੀ ਕਰੂੰਗਾ ਕਿ ਇਹਦੇ ਤੇ ਫੌਰੀ ਤੌਰ ਤੇ ਕਾਰਵਾਈ ਕੀਤੀ ਜਾਵੇ, ਇੱਦਾਂ ਦੇ ਅਪ- ਮੁਲਾਜ਼ਮਾਂ ਤੇ ਨਕੇਲ ਪਾਈ ਜਾਵੇ ਤਾਂ ਕਿ ਆਉਣ ਵਾਲੇ ਫਿਊਚਰ ਦੇ ਵਿੱਚ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਸਾਨੂੰ ਨਾ ਹੋਵੇ।